ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਕੋਲ ਇੱਕ ਤਾਜ਼ੀ ਸੂਈ ਗਾਂ, ਠੀਕ ਹੈ ਜੀ, ਇੱਕ ਹੈਗੀ ਗੱਭਣ ਸੂਈ ਗੱਭਣ ਤੇ ਦੋ ਬਾਈ ਕੋਲ ਗਾਵਾਂ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ ਆ, ਜ਼ਿਲ੍ਹਾ ਵੀ ਮੋਗਾ, ਤਹਿਸੀਲ ਵੀ ਮੋਗਾ ਜੀ।
ਨੰਬਰ?
7528899646।
ਠੀਕ ਹੈ ਜੀ। ਹਾਂਜੀ ਵੀ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਬਾਈ ਦੂਜਾ ਸੂਆ ਵੱਛੀ ਸੂਈ ਆ, ਕੱਲ ਸ਼ਾਮ ਦੀ ਸੂਈ ਆ।
ਹਾਂਜੀ, ਠੀਕ ਹੈ ਜੀ।
ਤੇ ਮੰਨ ਲਓ ਵੀ ਹੁਣ 14-15 ਕਿਲੋ ਬੌਹਲੀ ਹੋਊਗੀ ਰੈਡੀ।
ਹਾਂਜੀ,
ਤੇ ਕੋਈ ਭਾਈ ਦੋ ਡੰਗ ਚੋ ਲੇ, ਕੋਈ ਚਾਰ ਡੰਗ ਚੋ ਲੇ, ਕੋਈ ਚੱਕਰ ਨਹੀਂ ਗਾ।
ਠੀਕ ਹੈ। ਰੇਟ ਭਰਾ ਇਹਦਾ?
ਰੇਟ ਇਹਦਾ ਵੀਰੇ ਜਮਾਂ ਜਾਇਜ਼ ਹੀ ਆ, 65,000 ਚੋਂ ਕੱਲਾ ਮਾਣ ਤਾਣ ਹੀ ਕਰਾਂਗੇ, ਠੰਡੀ ਸੀਲ ਬਹੁਤ ਆ।
ਠੀਕ ਹੈ ਜੀ।
ਕੋਈ 70 ਨਹੀਂ, ਕੋਈ 75 ਨਹੀਂ ਕਰਨਾ।
ਠੀਕ ਹੈ ਜੀ, ਠੀਕ ਹੈ।
ਹਾਂ, ਮਗਰ ਬੱਚਾ ਬਈ ਇਹਦੇ।
ਬੱਚਾ ਵੀਰੇ ਆਹ ਬੱਸਾ।
ਹਾਂ,
ਲਓ ਭਰਾ ਚੈੱਕ ਕਰ ਸਕਦੇ ਹੋ। ਤੋਰਾ ਤਾਰਾ ਦਿਖਾਉਣੇ ਤੁਹਾਨੂੰ, ਤੋਰ ਦੋ ਜੀ। ਲਓ ਭਰਾ, ਲੇਵਾ ਤੁਸੀਂ ਕਰਮਾਂ ਵਾਲੀ ਦਾ ਦੇਖ ਸਕਦੇ ਹੋ, ਬਹੁਤ ਸੋਹਣਾ ਥਣ ਥੂਣ, ਤੋਰਾ ਤਾਰਾ ਤੁਹਾਡੇ ਸਾਹਮਣੇ ਭਰਾ, ਠੀਕ ਹੈ ਜੀ, ਦੇਖ ਸਕਦੇ ਹੋ। ਮੋੜ ਲਓ ਭਰਾ, ਮੋੜ ਲਓ। ਲਓ ਜੀ, ਲਓ ਜੀ, ਲੰਮੀ ਤੋਰ।
ਦਿਖਾ ਦੇ, ਦਿਖਾ ਦੇ ਲੰਮੀ ਤੋਰ ਕੇ, ਕੋਈ ਚੱਕਰ ਨਹੀਂ, ਠੰਡੀ ਸੀਲ ਬਹੁਤ ਆ, ਕੋਈ ਚੱਕਰ ਨਹੀਂ। ਲੈ ਜਾਂ ਮਰਜੀ ਨੇੜੇ ਦਾ ਥਣ ਦਿਖਾ ਦੇ, ਕੋਈ ਗੱਲ ਨੀ।
ਠੀਕ ਹੈ ਜੀ, ਠੀਕ। ਲਓ ਜੀ, ਚੈੱਕ ਕਰ ਸਕਦੇ ਹੋ, ਥਣ ਥੂਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਦੇ, ਫੇਸ ਕੁਆਲਿਟੀ।
ਬੂਥੀ ਬਹੁਤ ਸੋਹਣੀ ਆ ਬਾਈ। ਦੁੱਧ ਪਾ ਦੂਗੀ 20 ਕਿਲੋ, ਦਊ 20 ਤੋਂ ਬਾਹਰ ਹੀ, 20 ਮੰਨ ਕੇ ਕੋਈ ਵੀਰ ਭਰਾ ਲੈ ਲਵੇ।
ਠੀਕ ਹੈ ਜੀ, ਠੀਕ, ਠੀਕ ਹੈ ਜੀ। ਮਾਣ ਤਾਣ ਹੋ ਜੂ ਬਈ ਮਾੜਾ ਮੋਟਾ?
ਮਾੜਾ ਮੋਟਾ ਮਾਨਤਾਨ ਕਰਾਂਗੇ ਬਾਈ, ਮੁੱਲ ਨਹੀਂ ਕੀਤੇ, 70 75 ਕਰਨ ਨੂੰ ਫਾਇਦਾ ਨਹੀਂ ਕੋਈ ਉਹਦਾ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਦੇ ਰੇਟ ਪਹਿਲਾਂ ਵੀ ਆਪਾਂ ਵੀਡੀਓ ਬਣਾਈ ਹੈ, ਬਾਈ ਦੇ ਰੇਟ ਜਮਾ ਜਾਇਜ਼ ਹੁੰਦੇ ਆ ਭਰਾ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਬੁੱਟਰ, ਠੀਕ ਹੈ ਜੀ।
ਮੰਨ ਲਾ ਠੰਡੀ ਸੀਲ ਇੰਨੀ ਆ, ਜਿਵੇਂ ਜਿੱਧਰ ਦੀ ਮਰਜ਼ੀ ਬਹਿ ਲੈ।
ਠੀਕ ਹੈ ਜੀ। ਮਾੜੀ ਧਾਰਾਂ ਮਾਰ ਦਿਓ ਜੀ।
ਲੈ
ਲਓ ਭਰਾ, ਧਾਰਾਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਲਓ ਜੀ, ਠੀਕ ਹੈ ਜੀ,
ਚੁਆਈ ਤਾਂ ਬਾਹਲੀ ਚੰਗੀ ਆ ਬਈ ਯਾਰ।
ਠੀਕ ਹੈ ਜੀ, ਠੀਕ।
ਹਾਂ,
ਹਾਂਜੀ ਬਈ, ਦੂਜੀ ਵਾਰ ਦੱਸੋ ਜਾਣਕਾਰੀ।
ਇਹ ਵੀ ਬਈ ਦੂਜਾ ਸੂਆ ਸੂੰਦੀ ਆ, ਇਹ 17 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ, 17 ਤਰੀਕ ਨੂੰ ਜੀ।
ਹਾਂਜੀ, ਪਲੂਣ ਦਾ ਦੁੱਧ ਤਾਂ 18 ਕਿਲੋ ਇਹਦਾ, ਐਤਕੀਂ ਵੱਛੀ ਪਾ ਦੂ 20 ਕਿਲੋ ਦੁੱਧ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੋਰ ਦੋ ਭਰਾ ਨੂੰ। ਰੇਟ ਭਰਾ ਨਾਲੇ ਦੱਸ ਦਿਓ ਦਾ।
ਇਹਦਾ ਬਈ 65,000 ਰੁਪਈਆ ਬਸ, ਮਾਣ ਤਾਣ ਨਹੀਂ ਇਹਦਾ ਕਰਾਂਗੇ ਬਸ।
ਠੀਕ ਹੈ ਜੀ। ਲਓ ਭਰਾ ਚੈੱਕ।
ਵੱਛੀ ਬਣੂ ਬਣੂ ਬਹੁਤ ਬਈ।
ਠੀਕ ਹੈ ਜੀ, ਹਾਂ ਚੈੱਕ ਕਰ ਸਕਦੇ ਭਰਾ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ, ਲੇਵੇ ਦਾ ਅੰਦਾਜ਼ਾ ਲਾ ਸਕਦੇ, ਢਿੱਲਾਂ ਢੁੱਲਾਂ ਕਰਮਾਂ ਵਾਲੀ ਦੇ ਬਹੁਤ ਆ।
ਠੰਡੀਆਂ ਸੀਲ ਬਥੇਰੀਆਂ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਲੈ, ਕੋਈ ਚੱਕਰ ਹੀ ਨਹੀਂ। ਲੈ
ਲਓ ਜੀ, ਚੈੱਕ ਕਰ ਸਕਦੇ।
ਵੱਛੀ ਦਿਖਾ ਦੇ ਨੇੜੋਂ ਕਰਕੇ।
ਠੀਕ ਹੈ ਜੀ, ਮੋੜ ਲਓ ਭਰਾ। ਜੇ ਬਾਈ ਕਿਸੇ ਨੇ ਦੋਨੇ ਇਕੱਠੀਆਂ ਲੈਣੀਆਂ ਮਾਨ ਤਾਨ।
ਬਾ ਮਾਨਤਾਨ ਵੀਰੇ 1,25 ਦੀਆਂ ਦਵਾਂਗੇ ਦੋਨੇ ਬਾਈ, ਯੈਸ ਔਰ ਨੋ, ਬਸ ਛੋੜ ਵੀ ਨਹੀਂ ਦੇਣੀ ਉਹਨਾਂ ਚੋਂ, ਦੋਨੇ ਦੇ ਦਾਂਗੇ ਬਾਜੀ, ਕੋਈ ਵੀਰ ਭਰਾ ਲਊਗਾ।
ਠੀਕ ਹੈ ਜੀ। 1,25,000 ਦੀ। ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਬੁੱਟਰ, ਜ਼ਿਲ੍ਹਾ ਨੂੰ ਪੈਂਦਾ ਮੋਗਾ।
ਵੱਡੀਆਂ ਬਾਈ, ਛੋਟੀਆਂ ਨਾ ਕੋਈ ਸਮਝੇ ਵੀ ਛੋਟੀਆਂ, ਕੱਦ ਵਾਲੀਆਂ ਵੱਛੀਆਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂ
ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਛੋਟਾ ਬੁੱਟਰ ਪਾ ਦੇਣਾ ਬਾਈ, ਇਹ
ਹਾਂ, ਛੋਟਾ ਬੁੱਟਰ ਬਾਈ, ਉਹ ਸਾਹਮਣੇ ਮੇਨ ਹਾਈਵੇ ਦੀਂਦਾ, ਉਹ ਸਾਹਮਣੇ ਦੀਂਦਾ ਆਪਣੇ ਹਾਈਵੇ ਪਿੰਡ ਦੇ ਲੰਘਦਾ।
ਹਾਈਵੇ ਦਿੰਦਾ ਬਾਈ ਸਾਹਮਣੇ। ਠੀਕ ਹੈ ਜੀ, ਠੀਕ। ਲਓ ਭਰਾ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.